ਤਾਂ ਕੈਨੇਡਾ ਦੇ ਵਿੱਚ ਪੰਜਾਬ ਮੂਲ ਦੀ ਸਾਂਸਦ Ruby Dhalla ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਆਖਿਆ ਕਿ ਟਰੂਡੋ ਦੀ ਥਾਂ ਜੇ ਮੈਂ ਪੀਐਮ ਬਣੀ ਤਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਭ ਤੋਂ ਪਹਿਲਾਂ ਬਾਹਰ ਕੱਢਿਆ ਜਾਏਗਾ। ਇਹ ਬਿਆਨ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਕੈਨੇਡਾ ਪ੍ਰਵਾਸੀਆਂ ਦਾ ਹਮੇਸ਼ਾ ਹੀ ਸਵਾਗਤ ਜੋ ਹੈ ਉਹ ਕਰਦਾ ਹੈ। ਹਾਲਾਂਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਵੀ ਜ਼ਿਆਦਾ ਸਖਤੀ ਹੁਣ ਤੱਕ ਕੈਨੇਡਾ ਦੇ ਵਿੱਚ ਟਰੂਡੋ ਸਰਕਾਰ ਦੇ ਦਰਮਿਆਨ ਨਹੀਂ ਦੇਖਣ ਨੂੰ ਮਿਲੀ। ਤਾਂ Ruby Dhalla ਇਸ ਵੇਲੇ ਲਿਬਰਲ ਪਾਰਟੀ ਆਗੂ ਦੀ ਦੌੜ ਦੇ ਵਿੱਚ ਸ਼ਾਮਲ ਨੇ। ਤਾਂ ਗੈਰ ਕਾਨੂੰਨੀ ਪ੍ਰਵਾਸੀ ਬਾਹਰ ਕੱਢਣ ਦੀ ਗੱਲ ਉਹਨਾਂ ਨੇ ਆਖੀ ਹੈ। ਪੰਜ ਲੱਖ ਗੈਰ ਕਾਨੂੰਨੀ ਪ੍ਰਵਾਸੀ ਬਾਹਰ ਕੱਢੇ ਜਾਣਗੇ ਤਾਂ ਕੈਨੇਡਾ ਦੇ ਵਿੱਚ ਗੈਰ ਕਾਨੂੰਨੀ ਪ੍ਰਵੇਸ਼ ਰੋਕਣਾ ਪਵੇਗਾ, ਗੈਰ ਕਾਨੂੰਨੀ ਦਾਖਲਾ ਜੋ ਹੈ ਉਹ ਰੋਕਣਾ ਪਵੇਗਾ। Ruby Dhalla ਨੇ ਇਹ ਬਿਆਨ ਜੋ ਹੈ ਉਹ ਦਿੱਤਾ ਹੈ। ਤਾਂ ਉੱਥੋਂ ਦੇ ਉੱਘੇ ਸਿਆਸਤਦਾਨ ਨੇ ਜਿਨ੍ਹਾਂ ਦੇ ਵੱਲੋਂ ਇਹ ਬਿਆਨ ਆਇਆ, ਔਰ ਅਜਿਹੇ ਸਮੇਂ ਇਹ ਬਿਆਨ ਆਇਆ ਜਦੋਂ ਇਹੀ ਵਾਅਦਾ ਜੋ ਹੈ ਉਹ ਡੋਨਲਡ ਟਰੰਪ, ਜੋ ਗੁਆਂਢੀ ਮੁਲਕ ਹੈ ਅਮਰੀਕਾ, ਚੋਣਾਂ ਤੋਂ ਪਹਿਲਾਂ ਉਹਨਾਂ ਨੇ ਜਨਤਾ ਦੇ ਨਾਲ ਕੀਤਾ ਸੀ, ਉਸ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਫਾਇਦਾ ਮਿਲਿਆ, ਉਹ ਜਿੱਤੇ ਤੇ ਰਾਸ਼ਟਰਪਤੀ ਉਹ ਬਣ ਗਏ ਨੇ। ਰਾਸ਼ਟਰਪਤੀ ਬਣਨ ਤੋਂ ਬਾਅਦ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਭਾਜੜਾਂ ਪਈਆਂ ਹੋਈਆਂ ਨੇ ਕਿਉਂਕਿ ਉੱਥੇ ਫੜੋ ਫੜਾਈ ਸ਼ੁਰੂ ਹੋ ਗਈ ਹੈ। ਹੁਣ ਜਹਾਜ਼ ਭਰ ਭਰ ਕੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉਹਨਾਂ ਦੇ ਮੁਲਕਾਂ ਨੂੰ ਜਾਣ ਲੱਗ ਗਏ ਨੇ। ਭਾਰਤ ਦੇ ਵਿੱਚ ਵੀ ਛੇਤੀ ਜਹਾਜ਼ ਜਿਹੜਾ ਉਹ ਹੁਣ ਪੁੱਜੇਗਾ ਕਿਉਂਕਿ ਲਗਭਗ ਅਠਾਰਾਂ ਹਜ਼ਾਰ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਸੂਚੀ ਅਮਰੀਕਾ ਨੇ ਭਾਰਤ ਨੂੰ ਸੌਂਪ ਦਿੱਤੀ ਹੈ ਔਰ ਭਾਰਤ ਨੇ ਵੀ ਅੱਗੋਂ ਹਾਂ ਪੱਖੀ ਹੁੰਗਾਰਾ ਦਿੱਤਾ ਹੈ। ਬੀਤੇ ਦਿਨੀ ਡੋਨਲਡ ਟਰੰਪ ਨੇ ਇੱਥੋਂ ਵੀ ਗੱਲ ਆਖ ਦਿੱਤੀ ਸੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਮੈਨੂੰ ਪਤਾ ਹੈ ਕਿ ਪੀਐਮ ਨਰਿੰਦਰ ਮੋਦੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਸਹੀ ਫੈਸਲਾ ਜੋ ਹੈ ਉਹ ਲੈਣਗੇ। ਪਰ ਹੁਣ ਕੈਨੇਡਾ ਵੀ ਤਿਆਰ ਹੋ ਗਿਆ। ਕੈਨੇਡਾ ਵੀ ਆਖ ਰਿਹਾ ਕਿ ਜੇ ਹੁਣ ਅਸੀਂ ਜੋ ਉਹਨਾਂ ਦੇ ਸਿਆਸਤਦਾਨ ਨੇ Ruby Dhalla, ਉਹਨਾਂ ਨੇ ਆਖਿਆ ਕਿ ਜੇ ਉਹ ਪ੍ਰਧਾਨ ਮੰਤਰੀ ਬਣੇ ਤਾਂ ਫਿਰ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਕੱਢਣਗੇ। ਇਸ ਕਰਕੇ ਜੇ ਅਮਰੀਕਾ ਤੋਂ ਵੀ ਗੈਰ ਕਾਨੂੰਨੀ ਪ੍ਰਵਾਸੀ ਭਾਰਤ ਨੂੰ ਆਉਂਦੇ ਨੇ, ਕੈਨੇਡਾ ਤੋਂ ਵੀ ਆਉਂਦੇ ਨੇ, ਤਾਂ ਭਾਰਤ ਦੇ ਲਈ ਅੱਗੇ ਇੱਕ ਬਹੁਤ ਵੱਡੀ ਚੁਣੌਤੀ ਜਿਹੜੀ ਆ ਉਹ ਖੜੀ ਹੋ ਜਾਏਗੀ ਕਿਉਂਕਿ ਬੇਰੁਜ਼ਗਾਰੀ ਭਾਰਤ ਦੇ ਵਿੱਚ ਵੀ ਬਹੁਤ ਹੈ। ਇੱਥੇ ਜੋ ਨੌਜਵਾਨ ਡਿਗਰੀਆਂ ਚੁੱਕੀ ਬੈਠੇ ਨੇ, ਜਿਹੜੇ ਚੰਗੇ ਪੜ੍ਹੇ ਲਿਖੇ ਨੌਜਵਾਨ ਨੇ, ਉਹ ਵੀ ਪੀਐਮ ਦੀ ਨੌਕਰੀ ਦੇ ਲਈ ਕਤਾਰਾਂ ਦੇ ਵਿੱਚ ਖੜੇ ਹੁੰਦੇ ਨਜ਼ਰ ਆਉਂਦੇ ਨੇ। ਤਾਂ ਇੱਥੋਂ ਹੀ ਪਤਾ ਲੱਗਦਾ ਕਿ ਬੇਰੁਜ਼ਗਾਰੀ ਇੱਕ ਵੱਡੀ ਸਮੱਸਿਆ ਹੈ ਤੇ ਜੇ ਗੈਰ ਕਾਨੂੰਨੀ ਪ੍ਰਵਾਸੀ ਜੇ ਬਾਹਰੋਂ ਭਾਰਤ ਦੁਬਾਰਾ ਇੱਥੇ ਭੇਜੇ ਜਾਂਦੇ ਨੇ ਤਾਂ ਇੱਕ ਭਾਰਤ ਦੇ ਅੱਗੇ ਵੱਡੀ ਚੁਣੌਤੀ ਖੜੀ ਹੋ ਜਾਏਗੀ, ਉਹਨਾਂ ਨੂੰ ਸਾਹਮਣਾ ਕਿੱਦਾਂ ਹੈ। ਪਰ ਇਸ ਵਿਚਾਲੇ ਜੋ Ruby Dhalla ਦਾ ਇਹ ਬਿਆਨ ਸਾਹਮਣੇ ਆਇਆ ਤਾਂ ਇਸ ਦੇ ਕਈ ਮਾਇਨੇ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ ਕਿਉਂਕਿ ਸਿਆਸਤਦਾਨ ਅਕਸਰ ਇਹ ਜ਼ਰੂਰ ਦੇਖਦੇ ਹੁੰਦੇ ਨੇ ਕਿ ਗੁਆਂਢੀ ਦੇਸ਼ਾਂ ਦੇ ਵਿੱਚ ਕੀ ਕੁਝ ਵਾਪਰ ਰਿਹਾ, ਲੋਕ ਕਿਹੜੀਆਂ ਨੀਤੀਆਂ ਨੂੰ ਪਸੰਦ ਕਰ ਰਹੇ ਨੇ, ਕਿਹੜੀਆਂ ਨੀਤੀਆਂ ਨੂੰ ਨਾ ਪਸੰਦ ਕਰ ਰਹੇ ਨੇ। ਤਾਂ ਇਸ ਕਰਕੇ ਡੋਨਲਡ ਟਰੰਪ ਦੀ ਜਿਹੜੀ ਨੀਤੀ ਸੀ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਤੇ ਸ਼ਿਕੰਜਾ, ਤੇ ਉਹ ਨੀਤੀ ਹੁਣ Ruby Dhalla ਅਪਣਾਉਂਦੇ ਹੋਏ ਨਜ਼ਰ ਆਏ ਨੇ। ਤਾਂ ਹਾਲਾਂਕਿ ਪੰਜਾਬੀ ਮੂਲ ਦੇ ਨੇ, ਤਾਂ ਪਰ ਇਸ ਦੇ ਬਾਵਜੂਦ ਉਹਨਾਂ ਨੇ ਇਹ ਜਿਹੜਾ ਬਿਆਨ ਦਿੱਤਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੌਜਵਾਨ ਕੈਨੇਡਾ ਦੇ ਵਿੱਚ ਗਏ ਹੋਏ ਨੇ, ਇਹਨਾਂ ਦੇ ਵਿੱਚੋਂ ਵੱਡੀ ਗਿਣਤੀ ਉਹਨਾਂ ਦੀ ਵੀ ਹੈ ਜਿਹੜੇ ਕਾਨੂੰਨੀ ਤੌਰ ਦੇ ਉੱਤੇ ਗਏ ਨੇ, ਪਰ ਕੁਝ ਅਜੇ ਵੀ ਹੈਗੇ ਨੇ ਜਿਹੜੇ ਗੈਰ ਕਾਨੂੰਨੀ ਤੌਰ ਦੇ ਉੱਤੇ ਉੱਥੇ ਟਿਕੇ ਹੋਏ ਨੇ। ਤਾਂ ਇਸ ਕਰਕੇ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਕੈਨੇਡਾ ਵੀ ਸਖਤ ਨਜ਼ਰ ਆ ਰਿਹਾ। ਪੰਜ ਲੱਖ ਗੈਰ ਕਾਨੂੰਨੀ ਪ੍ਰਵਾਸੀ ਕੱਢੇ ਜਾਣ ਦੀ ਗੱਲ ਜੋ ਹੈ ਉਹ Ruby Dhalla ਨੇ ਆਖੀ ਹੈ, ਪਰ ਨਾਲ ਇਹ ਗੱਲ ਉਹਨਾਂ ਨੇ ਆਖੀ ਹੈ ਕਿ ਜੇ ਟਰੂਡੋ ਦੀ ਥਾਂ ਉਹ ਪੀਐਮ ਬਣੇ। ਹਾਲਾਂਕਿ ਟਰੂਡੋ ਦੀ ਥਾਂ ਤੇ ਕੌਣ ਪੀਐਮ ਬਣੇਗਾ ਇਹ ਤਾਂ ਬੁਝਾਰਤ ਜਿਹੜਾ ਉਹ ਜ਼ਰੂਰ ਬਣਿਆ ਹੋਇਆ, ਕਿਉਂਕਿ ਉੱਥੇ ਪਹਿਲਾਂ ਪੀਐਮ ਬਣਨ ਤੋਂ ਪਹਿਲਾਂ ਪਾਰਟੀ ਦੇ ਆਗੂ ਬਣਨ ਦੀ ਜਿਹੜੀ ਦੌੜ ਹੁੰਦੀ ਹੈ, ਉਸ ਦੇ ਵਿੱਚ ਜਿੱਤਣਾ ਜ਼ਰੂਰੀ ਹੁੰਦਾ ਹੈ। ਲਿਬਰਲ ਪਾਰਟੀ ਦਾ ਆਗੂ ਕੌਣ ਹੋਵੇਗਾ, ਇਹ ਹਾਲੇ ਸਵਾਲ ਬਣਿਆ। Ruby Dhalla ਵੀ ਇਸ ਦੌੜ ਦੇ ਵਿੱਚ ਸ਼ਾਮਲ ਨੇ, ਕਈ ਹੋਰ ਚਿਹਰੇ ਵੀ ਇਸ ਦੌੜ ਦੇ ਵਿੱਚ ਸ਼ਾਮਲ ਨੇ। ਤਾਂ ਆਗੂ ਬਣਨ ਤੋਂ ਬਾਅਦ ਅਗਲੀ ਟਰੂਡੋ ਦੀ ਥਾਂ ਕੌਣ ਲਏਗਾ, ਤਾਂ ਇਹ ਵੀ ਦੇਖਣਾ ਬੜਾ ਦਿਲਚਸਪ ਹੋਏਗਾ। ਪਰ ਇਸ ਬਿਆਨ ਤੋਂ ਬਾਅਦ ਉੱਥੇ ਸਿਆਸਤ ਕਿਸ ਤਰੀਕੇ ਨਾਲ ਗਰਮਾਉਂਦੀ ਹੈ, ਕਿ ਦੂਜੇ ਸਿਆਸਤਦਾਨ ਵੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਸਖਤੀ ਦਾ ਸੰਕੇਤ ਦੇਣਗੇ ਜਾਂ ਢਿੱਲ ਦਾ ਸੰਕੇਤ ਦੇਣਗੇ, ਇਹ ਵੀ ਦੇਖਣਾ ਬੜਾ ਦਿਲਚਸਪ ਹੋਏਗਾ।
There are over half a million illegal immigrants in Canada. This is unacceptable. As the daughter of immigrant parents, I know firsthand that immigrants have helped build our great country. But we must clamp down on human trafficking and those that are here illegally. As your Prime Minister, I promise you, I will deport every illegal immigrant in Canada. Canada's coming.